ਸੋਸ਼ਲ ਮੀਡੀਆ ਤੇ ਆ ਵੀਡੀਓ ਲਗਾਤਾਰ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਦੋ ਗਊ ਮਾਤਾਵਾਂ ਰੋਜ਼ ਮੰਦਰ ਜਾਂਦੀਆਂ ਨੇ, ਉੱਥੇ ਜਾ ਕੇ ਆਰਤੀ ਦੇ ਵਿੱਚ ਸ਼ਾਮਲ ਹੁੰਦੀਆਂ ਨੇ, ਭਗਵਾਨ ਬਾਲਾ ਜੀ ਦਾ ਆਸ਼ੀਰਵਾਦ ਲੈਂਦੀਆਂ ਨੇ ਤੇ ਫਿਰ ਉੱਥੋਂ ਵਾਪਸ ਆ ਜਾਂਦੀਆਂ ਨੇ। ਦਰਅਸਲ ਦੋਵੇਂ ਗਊ ਮਾਤਾਵਾਂ ਨੂੰ ਉਹਨਾਂ ਦੇ ਭਗਤ ਪੂਜ ਰਹੇ ਨੇ, ਕੁਦਰਤ ਦਾ ਕਰਿਸ਼ਮਾ ਦੇਖ ਰਹੇ ਨੇ ਕਿ ਕਿਸ ਤਰ੍ਹਾਂ ਗਊ ਮਾਤਾ ਰੋਜ਼ਾਨਾ ਮੰਦਰ ਆਉਂਦੀਆਂ ਨੇ। ਸੋਸ਼ਲ ਮੀਡੀਆ ਤੇ ਵੀਡੀਓ ਕਾਫੀ ਵਾਇਰਲ ਹੈ। ਦਰਅਸਲ ਇਸ ਵੀਡੀਓ ਨੂੰ ਲੈ ਕੇ ਲੁਧਿਆਣਾ ਮੰਦਰ ਦੇ ਬਾਬਾ ਸੰਤ ਰਾਮ ਜਿੰਦਲ, ਜਿਨ੍ਹਾਂ ਦਾ ਇਹ ਕਹਿਣਾ ਹੈ ਕਿ ਇਹ ਵੀਡੀਓ ਮਹਿੰਦੀਪੁਰ ਰਾਜਸਥਾਨ ਦੇ ਬਾਲਾਜੀ ਮੰਦਰ ਦੀ ਹੈ, ਜਿੱਥੇ ਗਊ ਮਾਤਾ ਆਉਂਦੀ ਹੈ ਰੋਜ਼ਾਨਾ ਆਰਤੀ ਦੇ ਸਮੇਂ, ਆਰਤੀ ਸੁਣਨ ਤੋਂ ਬਾਅਦ ਮੰਦਰ ਤੋਂ ਖੁਦ ਚਲੀ ਜਾਂਦੀ ਹੈ। ਉਹਨਾਂ ਨੇ ਦੱਸਿਆ ਕਿ ਭਗਵਾਨ ਦਾ ਕਰਿਸ਼ਮਾ ਹੈ ਜੋ ਗਊ ਮਾਤਾ ਦੀ ਲੋਕ ਸੇਵਾ ਕਰਦੇ ਨੇ, ਉਹਨਾਂ ਨੂੰ ਪੂਜਦੇ ਨੇ। ਉਹਨਾਂ ਕਿਹਾ ਕਿ ਇਸ ਕਰਕੇ ਗਊ ਮਾਤਾ ਮੰਦਰ ਆਉਂਦੀ ਹੈ। ਪ੍ਰਬੰਧਕਾਂ ਨੇ ਇਸ ਸੰਬੰਧੀ ਦੱਸਿਆ ਹੈ ਕਿ ਸਾਨੂੰ ਖੁਦ ਬੜੀ ਹੈਰਾਨੀ ਹੋਈ ਹੈ, ਕਿਉਂਕਿ ਇਹ ਪੂਰੇ ਮੰਦਰ ਦਾ ਪ੍ਰਬੰਧ ਲੁਧਿਆਣਾ ਤੋਂ ਹੀ ਚਲਾਇਆ ਜਾ ਰਿਹਾ ਹੈ, ਜਿਸ ਨੂੰ ਲੈ ਕੇ ਉਹਨਾਂ ਹੋਰ ਵੀ ਕਈ ਗੱਲਾਂ ਆਖੀਆਂ ਨੇ।
ਐਸੀ ਕਿਰਪਾ ਸਭ 'ਤੇ ਬਣੀ ਰਹੇ। ਹਜ਼ਾਰਾਂ ਲੱਖਾਂ ਲੋਕ ਜਾਂਦੇ ਨੇ, ਸਭ ਦੇ ਬਾਰੇ ਨਿਆਰੇ ਹੁੰਦੇ ਨੇ। ਜੋ ਮੰਗੋ, ਜਿੱਦਾਂ ਮੰਗੋ, ਜਿਸ ਇਰਾਦੇ ਨਾਲ ਜਾਓਗੇ ਉਸੇ ਇਰਾਦੇ ਤੋਂ ਵੱਧ ਪਾ ਕੇ ਆਉਂਗੇ। ਅਗਰ ਤੁਹਾਡੀ ਭਾਵਨਾ ਅੱਛੀ ਹੈ ਤਾਂ ਬਾਲਾ ਜੀ ਖੁਦ ਤੁਹਾਡੇ ਸਾਥ ਸਾਰੇ ਕੰਮ ਸ਼ੁੱਧ ਕਰਨਗੇ। ਇਹ ਬਾਲਾ ਜੀ ਦੀ ਹੀ ਕਿਰਪਾ ਹੈ ਜੀ। ਔਰ ਅੱਜ ਤੋਂ 50 ਸਾਲ ਪਹਿਲਾਂ ਜਦੋਂ ਮੇਰੇ ਮਾਤਾ ਜੀ ਬਿਮਾਰ ਹੋਏ, ਪਹਿਲਾਂ ਉਹਨੇ ਗਏ, ਅਸੀਂ ਉਹਨਾਂ ਦੀ ਸੇਵਾ ਮੈਂ ਔਰ ਮੇਰੇ ਬ੍ਰਦਰ ਕਰਦੇ ਰਹੇ। ਉਸ ਤੋਂ ਬਾਅਦ ਮੈਨੂੰ ਤਕਲੀਫ ਹੋਈ, ਮੈਂ ਗਿਆ ਔਰ ਬਾਲਾ ਜੀ ਦੀ ਕਿਰਪਾ ਨਾਲ ਉਸ ਵੇਲੇ ਧਰਮਸ਼ਾਲਾ ਵੀ ਇੱਦਾਂ ਦੀਆਂ ਨਹੀਂ ਸੀਗੀਆਂ। ਉਸ ਵੇਲੇ ਖੂਹਾਂ 'ਚੋਂ ਪਾਣੀ ਕੱਢ ਕੱਢ ਕੇ ਸਾਰਾ ਕੰਮ ਹੁੰਦਾ ਸੀ। ਬਹੁਤ ਕੁਛ ਆਪਣੀ ਇੱਛਾ ਕਰਨਾ ਪੈਂਦਾ। ਮੰਦਰ ਵੀ ਬੜਾ ਇਕੱਠਾ ਜਿਹਾ ਸੀਗਾ। ਬੜੀ ਕਿਰਪਾ ਕਰ ਸਭ ਕੰਮ ਹੁੰਦਾ ਗਿਆ ਔਰ ਐਸੀ ਕਿਰਪਾ ਦੇ ਨਾਲ ਅਸੀਂ ਕਰ ਪਿਆ ਇੱਥੇ ਅੱਜ ਉਹਨਾਂ ਦੀ ਕਿਰਪਾ ਨਾਲ ਹੀ ਅੱਜ ਇੱਥੇ ਆ ਕੇ ਐਸੀ ਕਿਰਪਾ ਚੱਲੀ ਕਿ ਅੱਜ ਹਰ ਥਾਂ 'ਤੇ। ਫਿਰ ਸੋਚਿਆ ਇੱਥੇ ਆ ਕੇ ਮੈਂ ਜਦੋਂ ਦੋ ਚਾਰ ਮਿਲਿਆ ਬਈ ਭਾਈ ਬਾਲਾ ਜੀ, ਉਹ ਕਹਿੰਦੇ ਕਿਹੜੇ ਬਾਲਾ ਜੀ? ਸਾਰਿਆਂ ਨੇ ਮੈਨੂੰ ਹੱਸਣ ਲੱਗ ਪਏ, ਕਹਿੰਦੇ ਤਿਰਪਤੀ ਬਾਲਾ ਜੀ। ਮੈਂ ਕਿਹਾ ਜੀ ਮੈਨੂੰ ਤਾਂ ਪਤਾ ਤਿਰਪਤੀ ਬਾਲਾ ਤਾਂ ਹੈ, ਲੇਕਿਨ ਜਿਹੜੇ ਬਾਲਾ ਜੀ ਮੈਂ ਦੇਖ ਕੇ ਆਇਆ ਉਹ ਬਾਲੂ ਬਾਲਾ mehandipur ਵਾਲੇ ਹਨੂੰਮਾਨ ਜੀ ਹੈ। ਹਾਂ, ਬਾਲਾ ਹੀ। ਉਸ ਤੋਂ ਬਾਅਦ ਆਸਤਾ ਆਸਤਾ ਮੈਂ ਬੈਠਣ ਲੱਗ ਗਿਆ, ਕੁਛ ਲੋਕ ਆਉਣ ਲੱਗ ਪਏ। ਇਹ ਸਾਰੇ ਪੰਜਾਬ ਦੇ ਵਿੱਚ ਘਰ ਘਰ ਦੇ ਵਿੱਚ ਅੱਜ ਜਿਹੜੀ ਬਾਲਾ ਜੀ ਹੋ ਰਹੀ ਹੈ। ਕਿੰਨੇ ਮੰਦਰ ਬਣਾਏ ਹੈ, ਕਿੰਨੀਆਂ ਮੂਰਤੀਆਂ ਸਥਾਪਿਤ ਹੋਈਆਂ, ਜੋ ਵੀ ਅੱਜ ਭੰਡਾਰੇ ਜੋ ਵੀ ਹੈ, ਅੱਜ ਘਰ ਘਰ 'ਚ ਜੋ ਬਾਲਾ ਜੀ ਹੋ ਰਹੀ ਹੈ, ਇਹ ਸਭ ਮੇਰੇ ਹੀ ਮੈਨੇ ਨਹੀਂ ਕਰ ਦੇਣ ਵਾਲੇ ਕਰਨ ਵਾਲੇ ਬਾਲਾ ਜੀ, ਉਹਨਾਂ ਦੇ ਆਸ਼ੀਰਵਾਦ ਦੇ ਨਾਲ ਹੀ ਅੱਜ ਤੱਕ ਅਸੀਂ ਇੱਥੇ ਪਹੁੰਚੇ ਹਾਂ। ਅੱਗੇ ਵੀ ਹੋਰ ਉਹਨਾਂ ਦੇ ਆਸ਼ੀਰਵਾਦ ਨਾਲ ਇੱਦਾਂ ਹੀ ਅੱਗੇ ਵੱਧਦੇ ਰਹੀਏ, ਇਹੀ ਸਾਡੀ ਇੱਛਾ, ਇਹੀ ਭਾਵਨਾ। ਹਾਂਜੀ।
ਸਰ, ਜਿਹੜਾ ਆਰਤੀ ਵੇਲੇ ਉੱਥੇ ਕਹਿੰਦੇ ਕਿ ਗਊ ਮਾਤਾ ਪਹੁੰਚਦੇ ਆ, ਆਰਤੀ ਵੇਲੇ ਗਊ ਮਾਤਾ ਜੀ ਆਉਂਦੇ ਉੱਥੇ, ਉਹਦੇ ਬਾਰੇ ਥੋੜ੍ਹਾ ਦੱਸੋ।
ਹਾਂਜੀ, ਹਾਂ, ਤੁਸੀਂ ਹੁਣ ਹੁਣ ਤੁਸੀਂ ਨਾ ਅੱਗੇ ਪਹਿਲਾਂ ਆਪਾਂ ਉੱਥੇ ਸੁਣੋ, ਇਹ ਧਰਮਸ਼ਾਲਾ ਪਹਿਲਾਂ ਮੇਰੇ ਪਿਤਾ ਜੀ ਨੇ ਸੁੱਖਿਆ ਕਿ ਅਸੀਂ ਇੱਕ ਕਮਰਾ ਬਣਾਈਏ। ਹੁੰਦਾ ਹੀ ਹੈ ਵੀ ਧਰਮ ਸਥਾਨ 'ਤੇ ਬਜ਼ੁਰਗਾਂ ਚੁੱਕਿਆ ਜਾਵੇ, ਨਹੀਂ ਬਣਿਆ। ਫਿਰ ਅਸੀਂ ਬਾਲਾ ਜੀ ਅੱਗੇ ਹੱਥ ਜੋੜੇ, ਨਹੀਂ ਸੁਣਿਆ। ਫਿਰ ਬਾਲਾ ਜੀ ਨੇ ਕਰ ਲਿਆ ਗੁੱਸਾ, ਸਿੱਧੀ ਗੱਲ ਹੈ, ਜਾਂ ਤਾਂ ਕਰ ਦਿਓ ਨਹੀਂ ਤਾਂ ਅਸੀਂ ਨਹੀਂ ਆਉਣਾ। ਐਸੀ ਕਿਰਪਾ ਵਰਸੀ ਕਿ ਉੱਥੇ ਹਜੇ ਪੌੜੀਆਂ ਦੇ ਉੱਤੇ ਪੈਰ ਸੀ, ਸਾਨੂੰ ਬੰਦੇ ਤੁਸੀਂ ਧਰਮਸ਼ਾਲਾ ਬਣਾਉਣੀ ਹੈ। ਮੈਂ ਕਿਹਾ ਨਹੀਂ ਧਰਮਸ਼ਾਲਾ ਕਮਰਾ ਨਹੀਂ, ਕਹਿੰਦੇ ਧਰਮਸ਼ਾਲਾ ਬਣਾਉਣੀ ਹੈ। ਧਰਮਸ਼ਾਲਾ ਦੀ ਕਿਰਪਾ ਸ਼ੁਰੂ ਹੋ ਗਈ। ਅੱਜ ਉਹੀ ਕਿਰਪਾ 'ਚ ਸਾਰੇ ਲੁਧਿਆਣੇ ਦੀ ਇਹ ਧਰਮਸ਼ਾਲਾ ਪੂਰੇ ਮਹਿੰਦੀਪੁਰ ਦੇ ਵਿੱਚ ਐਸੀ ਕਿਰਪਾ ਵਰਸੀ, ਐਸੀ ਕਿਰਪਾ ਵਰਸੀ, ਆਪਣੇ ਆਪ ਹੀ ਬਣਦੀ ਚਲੀ ਚਲੀ ਗਈ। ਕੋਈ ਸਭ ਭਗਤਾਂ ਦੇ ਆਸ਼ੀਰਵਾਦ ਦੇ ਨਾਲ ਤੇ ਅੱਜ ਇੰਨੇ ਚਮਤਕਾਰ ਪੂਰੇ ਲੁਧਿਆਣੇ 'ਚ ਹੋਏ ਹੈ। ਅੱਜ ਉਹ ਲੁਧਿਆਣੇ ਵਾਲੀ ਚਮਤਕਾਰੀ ਧਰਮਸ਼ਾਲਾ ਕਹਿਲਾ ਰਹੀ ਹੈ। ਰਹੀ ਗਊ ਮਾਤਾ ਦੀ, ਮੈਂ ਆਪਣੇ ਜੀਵਨ 'ਚ 600 ਚੌਂਕੀਆਂ ਲਗਾ ਚੁੱਕੇ ਹਾਂ, ਸਭ ਬਾਲਾ ਜੀ ਦੇ ਆਸ਼ੀਰਵਾਦ ਨਾਲ। ਕੁਛ ਮੈਂ ਕਦੀ ਕਿਸੇ ਕੋਲ ਕੁਛ ਨਹੀਂ ਮੰਗਿਆ, ਨਾ ਮੈਂ 37 ਜਾਗਰਣ ਕੀਤੇ ਹੈ, ਸਭ ਮੈਂ ਅੱਜ ਤੱਕ ਕਿਸੇ ਪੈਸੇ ਨੂੰ ਹੱਥ ਨਹੀਂ ਲਾਇਆ। ਉਹ ਕੋਈ ਪ੍ਰਸ਼ਾਦ ਆਪਣੇ ਆਪ ਚੱਕ ਕੇ ਨਹੀਂ ਲਿਆ, ਜਿਹਦੇ ਲਿਆ ਵੀ ਮੈਨੂੰ ਪ੍ਰਸ਼ਾਦ ਦੇ ਦੇ, ਹੱਥ ਐਸੇ ਕਰਕੇ ਮੈਨੂੰ ਵੀ ਪ੍ਰਸ਼ਾਦ ਦੇ ਦੇ, ਆਪਣੇ ਹੱਥਾਂ ਨਾਲ ਪ੍ਰਸ਼ਾਦ ਲਿਆ ਔਰ ਉਹੀ ਮੈਂ ਗ੍ਰਹਿਣ ਕੀਤਾ। ਅੱਜ ਵੀ ਮੇਰਾ ਉਹੀ ਕਰਦੇ, ਅੱਜ ਉਹੀ ਕਿਰਪਾ ਹੈ। ਫਿਰ ਕੀ ਹੁੰਦਾ, ਜੈਸੇ ਅਸੀਂ ਉੱਥੇ ਜਾਂਦੇ, ਬਾਲਾ ਜੀ ਜਾਂਦੇ ਰਹੇ, ਇੱਕ ਵਾਰੀ ਗਊ ਆਉਣੀ ਸ਼ੁਰੂ ਹੋਈ, ਆਪਣਾ ਕਿਹੜੇ ਰੰਗ ਦੀ, ਕੈਮਲ ਰੰਗ ਦੀ, ਕੈਮਲ ਰੰਗ ਗਊ ਆਉਂਦੀ ਸੀ, ਪੌੜੀਆਂ 'ਤੇ ਖੜ੍ਹੀ ਹੋ ਜਾਂਦੀ ਸੀ। ਪਹਿਲਾਂ ਤਾਂ ਅਸੀਂ ਕੋਈ ਖਾਸ ਧਿਆਨ ਵੀ ਠੀਕ ਹੈ, ਅਜੇ ਤਾਂ ਦੇਤਾ ਕੋਈ ਖਿਲਾਤਾ ਜਾਂ ਕਰਤਾ। ਉਹ ਰੋਜ਼ ਆਰਤੀ 'ਤੇ ਆਉਂਦੀ ਹੈ, ਤੁਸੀਂ ਖੁਦ ਦੇਖੋਗੇ, ਆਰਤੀ 'ਤੇ ਆ ਕੇ ਐਂ ਦੇਖਦੀ ਹੈ, ਆਰਤੀ 'ਤੇ ਆ ਕੇ ਖੜ੍ਹੀ ਹੋ ਜਾਂਦੀ ਹੈ। ਫਿਰ ਅਸੀਂ ਉਹ ਧਿਆਨ ਨਾਲ ਦੇਖਿਆ ਵੀ ਕੀ ਕਹਿ ਰਹੇ, ਫਿਰ ਦੇਖਿਆ ਐਸੇ ਉਹਨੇ ਐਂ ਖੜ੍ਹੇ ਪੌੜੀਆਂ ਦੇ ਉੱਪਰ ਆ ਕੇ ਖੜ੍ਹੇ ਹੋ ਜਾਣਾ। ਅਸੀਂ ਦੇਖ ਦੇਖ ਕੇ ਫਿਰ ਅਸੀਂ ਕੀ ਉਹਨੂੰ ਸੇਵਾ ਕਰਨੀ ਸ਼ੁਰੂ ਕੀਤੀ, ਉਹਨਾਂ ਦੀ ਆਰਤੀਆਂ ਉਤਾਰਨੀਆਂ ਸ਼ੁਰੂ ਕੀਤੀਆਂ। ਫਿਰ ਸਾਨੂੰ ਕਿਸੇ ਭਗਤ ਨੇ ਸਵਾਲ ਕੀਤਾ, ਮੈਂ ਇਹਨੂੰ ਕਿਹਾ ਵੀ ਸਾਡੇ ਮਾਤਾ ਗਊ ਮਾਤਾ ਆਉਂਦੀ ਹੈ। ਕਹਿੰਦਾ ਜੀ ਹੋ ਸਕਦਾ ਤੁਸੀਂ ਬੰਨ੍ਹ ਕੇ ਖੜ੍ਹੀ ਕੀਤੀ ਹੋਵੇ। ਮੈਂ ਕਿਹਾ ਵੀ ਇਹ ਵੀ ਗੱਲ ਤਾਂ ਹੋ ਸਕਦੀ ਹੈ। ਅਸੀਂ ਬਾਲਾ ਜੀ ਕਿਹਾ, ਬਾਲਾ ਜੀ ਵੀ ਇਹ ਇੱਦਾਂ ਕਿੱਦਾਂ ਹੋ ਸਕਦਾ? ਦੂਜੇ ਦਿਨ ਹੀ ਗਊ ਮਾਤਾ ਆਈ ਹੈ ਅਤੇ ਤੁਸੀਂ ਫੋਨ 'ਚ ਦੇਖੋਗੇ ਆ ਵੀ ਰਹੀ ਹੈ, ਸੈਂਕੜੇ ਭਗਤ ਆਏ ਵਿੱਚ, ਉਹਨਾਂ ਨੂੰ ਭਗਤ ਨਾਲ ਨਾਲ ਆ ਰਹੇ ਹੈ। ਉਹ ਮੱਥਾ ਟੇਕ ਕੇ ਆਪਣੇ ਆਰਤੀਆਂ ਕਰਾ ਕੇ ਆਪਣੇ ਮੱਥਾ ਟੇਕ ਕੇ ਆਸ਼ੀਰਵਾਦ ਦੇ ਕੇ ਉਹ ਜਾ ਵੀ ਰਹੀ ਹੈ। ਔਰ ਤੁਸੀਂ ਸਾਰਾ ਆਪਣੇ ਅੱਖਾਂ 'ਤੇ। ਫਿਰ ਕੀ ਹੋਇਆ, ਅਸੀਂ ਦੇਖਦੇ ਰਹੇ, ਇੱਕ ਐਸੀ ਨਟਖਟ ਗਊ ਆਉਣੀ ਸ਼ੁਰੂ ਹੋ ਗਈ ਜਿਹਨੂੰ ਦੇਖ ਕੇ ਨਾ ਅਸੀਂ ਹੈਰਾਨ ਰਹਿ ਗਏ। ਅਸੀਂ ਦੇਖ ਕੇ ਹੈਰਾਨ ਰਹਿ ਗਏ। ਦੇਖਣ ਵਾਲੀ ਗੱਲ ਇਹ ਸੀ ਕਿ ਉਹ ਆਉਂਦੀ ਸੀ, ਪੌੜੀਆਂ ਚੜ੍ਹਦੀ ਸੀ, ਸਾਡੇ ਕੋਲ ਨਹੀਂ ਸੀ ਆਉਂਦੀ, ਸਿੱਧੀ ਅੰਦਰ ਬਾਲਾ ਜੀ ਦਰਬਾਰ 'ਚ ਪਹੁੰਚ ਜਾਂਦੀ ਸੀ, ਸਿੱਧੀ ਬਾਲਾ ਜੀ ਦਰਬਾਰ 'ਚ।
ਨਹੀਂ ਨਹੀਂ ਨਹੀਂ, ਇੱਕ ਮਿੰਟ, ਇਹ ਸਬੂਤ ਦੇਣੇ ਪੈਣੇ ਹੈ, ਠੀਕ ਹੈ ਨਾ? ਹਾਂ, 2 ਮਿੰਟ ਲੱਗਣੇ ਥਾ। ਆਰਤੀ ਕਰਾ ਰਹੀ ਹੈ ਸਭ, ਪਿੱਛੇ ਬਾਲਾ ਜੀ ਹੈ ਮੰਦਰ ਦੇ ਅੰਦਰ, ਬਿਲਕੁਲ ਅੰਦਰ ਅੰਦਰ, ਹਾਂ, ਠੀਕ ਹੈ ਜੀ। ਇਹ ਇੱਦਾਂ ਆ ਕੇ ਪੰਡਿਤ ਜੀ ਤਿਆਰੀ ਕਰ ਰਹੇ ਆ। ਆ ਪੰਡਿਤ ਜੀ ਦੇਖੀ ਜਾਓ, ਥੱਲੇ ਬੈਠੇ ਆ, ਉਹ ਆਰਤੀ ਦੀ ਤਿਆਰੀ ਕਰ ਪਹਿਲਾਂ ਆ ਗਈ ਹੈ। ਉਹ ਪੰਡਿਤ ਥੱਲੇ ਬੈਠੇ ਟਿੱਕੇ ਦੀ ਤਿਆਰੀ ਕਰੇ ਕਰਕੇ ਆ ਗਏ। ਇਹ ਹੁਣ ਤੁਹਾਨੂੰ ਇੱਕ ਚੀਜ਼ ਦਿਖਾਣੀ ਆ। ਆਰਤੀ ਕਰਾ ਰਹੀ ਹੈ ਸਭ, ਪਿੱਛੇ ਬਾਲਾ ਜੀ ਹੈ ਮੰਦਰ ਦੇ ਅੰਦਰ, ਬਿਲਕੁਲ ਅੰਦਰ ਅੰਦਰ, ਹਾਂ, ਠੀਕ ਹੈ ਜੀ। ਇਹ ਇੱਦਾਂ ਆ ਕੇ ਪੰਡਿਤ ਜੀ ਤਿਆਰੀ ਕਰ ਰਹੇ ਆ। ਆ ਪੰਡਿਤ ਜੀ ਦੇਖੀ ਜਾਓ, ਥੱਲੇ ਬੈਠੇ ਆ, ਉਹ ਆਰਤੀ ਦੀ ਤਿਆਰੀ ਕਰ ਪਹਿਲਾਂ ਆ ਗਈ ਹੈ। ਉਹ ਪੰਡਿਤ ਥੱਲੇ ਬੈਠੇ ਟਿੱਕੇ ਦੀ ਤਿਆਰੀ ਕਰੇ ਕਰਕੇ ਆ ਗਏ। ਇਹ ਹੁਣ ਤੁਹਾਨੂੰ ਇੱਕ ਚੀਜ਼ ਦਿਖਾਣੀ ਆ। ਕੀ ਕਹਿੰਦੇ ਹੋ?
ਕਹਿ ਸਕਦੇ ਹਾਂ ਜੀ, ਹੁਣ ਵੀ ਚਮਤਕਾਰ ਹੋ ਰਹੀ ਹੈ ਜੇ ਸੱਚੇ ਮਨ ਨਾਲ।
ਮੈਂ ਕਹਿੰਦਾ ਦੇਖੋ, ਮੈਂ ਤਾਂ ਉਹ ਤਾਂ ਮੈਂ ਅਸੀਂ ਸੁਣਿਆ ਸੀ ਭਗਵਾਨ ਕ੍ਰਿਸ਼ਨ ਦਾ ਗਊ ਮਾਤਾ ਹੈ, ਭਗਵਾਨ ਕ੍ਰਿਸ਼ਨ ਨੂੰ ਪਿਆਰ ਕਰਦੇ। ਮੈਂ ਕਹਿੰਦਾ ਤੁਸੀਂ ਗਊ ਮਾਤਾ ਨੂੰ ਆਪ ਪਿਆਰ ਕਰੋ, ਉਹਦੀ ਆਪ ਆਰਤੀ ਉਤਾਰੋ। ਉਹ ਦੇਖੋ ਮੁੰਡਾ ਦਿਖਾਵਾਂ, ਉਹਦੀ ਪਿੱਠ 'ਤੇ ਹੱਥ ਫੇਰੇ। ਭਗਵਾਨ ਕ੍ਰਿਸ਼ਨ ਫੇਰਦੇ ਸੀ ਜਦੋਂ ਮੈਂ ਤਾਂ ਤੁਹਾਨੂੰ ਬੁਲਾ ਲਿਆ, ਤੁਸੀਂ ਫੇਰੋ, ਤੁਸੀਂ ਉਹਦੀ ਸੇਵਾ ਕਰੋ, ਤੁਸੀਂ ਉਹਨੂੰ ਖਿਲਾ ਪਿਲਾਓ, ਤੁਸੀਂ ਉਹਦੀ ਆਰਤੀ ਉਤਾਰੋ।
जैसा कि बाबा जी ने हमारे आपको व्याख्यान किया है कि मेहंदीपुर धर्मशाला में एक बहुत ही प्यारी गऊ शुरू में आती थी पहले, उसके बाद दूसरे दिन से दूसरी गऊ आनी शुरू हो गई है।
दो पहले एक आरती, हाँ।
एक गऊ आके पौड़ियों पे खड़ी हो जाती थी, दूसरी गऊ जो है अंदर आती है, बालाजी के समक्ष मस्तक टेकती है, माथा टेकती है और प्यार से खड़ी हो जाती है। यदि उसको कुछ खिला दिया जाए वो खा लेती है। उसके बाद आरती देखती है, आरती देखने के बाद छींटा लेकर वो वापस चली जाती है। ये कोई साधारण बात नहीं है, ये एक करिश्मा है, बालाजी का करिश्मा है, जो भगवान कृष्ण जी की प्यारी गऊ, जो 33 कोटि देवता जिस गऊ में बसते हैं, वास करते हैं, वो गऊ बालाजी की आरती देखने के लिए, गौ माता जी आरती देखने के लिए वो आती है, आकर उनके समक्ष खड़ी होती है और प्यार से आरती देखती है।
गौ नहीं, गौ माता जी। जी बात नहीं
ये हमारा जो निष्ठा है, भाव है, श्रद्धा से आप सभी जिसको नहीं विश्वास है वो आइए mehandipur balaji में, लुधियाने वालों की धर्मशाला में आकर बालाजी गुरुधाम ट्रस्ट में।
Ludhiana Balaji Gurudham trust हमारे मिलके हमने धर्मशाला हमने नहीं बनाई, हमारे लिए वो मंदिर है।
आप वहाँ पर आकर कोई भी मेंबर आकर वो खुद देख सकता है और इसकी पड़ताल कर सकता है।
आज भी मंदिर है, धर्मशाला लुधियाना वालों की है।
हमारा तो पूरा विश्वास है जे साक्षात 33 कोटि देवता बालाजी के समक्ष आकर भजन कीर्तन आरती करते हैं।
हम तो।
जय।
जय श्री बालाजी। हमारी एक धर्मशाला mehandipur balaji में, mehandipur balaji जो राजस्थान में है, वहाँ ये हमारी धर्मशाला बनी हुई है। हमारे पिताजी वहाँ बड़ी सेवा करते हैं। वहाँ लगभग हमारे पास 30 कमरे एसी कमरे हैं जी, बड़े अच्छे कमरे हैं जी। एक एक रूम में 7-7 8-8 लोग आ सकते हैं। एसी रूम है, 700-800 रुपये का कमरा है जी। खाने का भी प्रबंध है। 70 रुपये में हम अनलिमिटेड शाकाहारी फूड देते हैं। बहुत अच्छी धर्मशाला, हमारे पिताजी बहुत सेवा करते हैं जी। और वहाँ हमारी धर्मशाला में एक मंदिर बना हुआ है, बालाजी का मंदिर, बड़ा अच्छा मंदिर होता है। सुबह शाम वहाँ आरती होती है, प्रसाद चढ़ता है। बड़े <clears throat> कुछ दिनों से वहाँ गऊ माता जो सुबह आती है आरती के टाइम, वो हमें आके आशीर्वाद दे रही है, हमें बड़ा अच्छा लगा। तो हमारे सारे बालाजी के भक्तों को तो एक डेढ़ महीने से पता ही था। तो हमारे पिताजी चाहते थे कि ज़्यादा से ज़्यादा लोगों को हमारी गऊ माता जो आके हमें आशीर्वाद दे रही हैं, सारी दुनिया को पता चले। तो आपके माध्यम से तो <clears throat> जो हमारी सेवा भाव और ये गऊ माता जो हमें आगे आशीर्वाद दे रही हैं, सारी दुनिया तक ये बात पहुँचे, <clears throat> इसके लिए धन्यवाद।